ਵਧਾਈਆਂ ਬਾਬਾ ਤੈਨੂੰ ਵਧਾਈਆਂ ਜੀ, ਵਧਾਈਆਂ ਬਾਬਾ ਤੈਨੂੰ ਵਧਾਈਆਂ ਜੀ। ਵਧਾਈਆਂ ਤੇਗ ਬਹਾਦਰ ਨੂੰ, ਵਧਾਈਆਂ ਤੇਗ ਬਹਾਦਰ ਨੂੰ। ਧੰਨ ਗੁਰੂ ਤੇਗ ਬਹਾਦਰ ਨੂੰ, ਧੰਨ ਧੰਨ ਤੇਗ ਬਹਾਦਰ ਨੂੰ। ਵਧਾਈਆਂ ਮਾਤਾ ਗੁਜਰੀ ਨੂੰ, ਵਧਾਈਆਂ ਬਾਬਾ ਤੈਨੂੰ ਵਧਾਈਆਂ ਜੀ। ਵਧਾਈਆਂ ਬਾਬਾ ਤੈਨੂੰ ਵਧਾਈਆਂ ਜੀ। ਵਧਾਈਆਂ ਮਾਤਾ ਗੁਜਰੀ ਨੂੰ, ਵਧਾਈਆਂ ਮਾਤਾ ਗੁਜਰੀ ਨੂੰ। ਵਧਾਈਆਂ ਮਾਤਾ ਗੁਜਰੀ ਨੂੰ, ਵਧਾਈਆਂ ਮਾਤਾ ਗੁਜਰੀ ਨੂੰ। ਵਧਾਈਆਂ ਮਾਤਾ ਗੁਜਰੀ ਨੂੰ, ਵਧਾਈਆਂ ਬਾਬਾ ਤੈਨੂੰ ਵਧਾਈਆਂ ਜੀ। ਵਧਾਈਆਂ ਬਾਬਾ ਤੈਨੂੰ ਵਧਾਈਆਂ ਜੀ। ਵਧਾਈਆਂ ਪੰਜ ਪਿਆਰਿਆਂ ਨੂੰ, ਵਧਾਈਆਂ ਪੰਜ ਪਿਆਰਿਆਂ ਨੂੰ। ਵਧਾਈਆਂ ਸਾਹਿਬਜ਼ਾਦਿਆਂ ਨੂੰ, ਵਧਾਈਆਂ ਸਾਹਿਬਜ਼ਾਦਿਆਂ ਨੂੰ। ਵਧਾਈਆਂ ਸਾਰੀ ਸੰਗਤ ਨੂੰ, ਵਧਾਈਆਂ ਬਾਬਾ ਤੈਨੂੰ ਵਧਾਈਆਂ ਜੀ। ਵਧਾਈਆਂ ਬਾਬਾ ਤੈਨੂੰ ਵਧਾਈਆਂ ਜੀ। ਵਧਾਈਆਂ ਤੇਰੀਆਂ ਸੰਗਤਾਂ ਨੂੰ, ਵਧਾਈਆਂ ਤੇਰੀਆਂ ਸੰਗਤਾਂ ਨੂੰ, ਜਿਨ੍ਹਾਂ ਜਪਿਆ ਤੇਰਾ ਨਾਮ। ਵਧਾਈਆਂ ਬਾਬਾ ਤੈਨੂੰ ਵਧਾਈਆਂ ਜੀ। ਵਧਾਈਆਂ ਬਾਬਾ ਤੈਨੂੰ ਵਧਾਈਆਂ ਜੀ। ਵਧਾਈਆਂ ਬਾਬਾ ਤੈਨੂੰ ਵਧਾਈਆਂ ਜੀ। ਵਧਾਈਆਂ ਮਾਤਾ ਗੁਜਰੀ ਨੂੰ, ਵਧਾਈਆਂ ਮਾਤਾ ਗੁਜਰੀ ਨੂੰ, ਜਿਹਦੇ ਵਿਹੜੇ ਵਿੱਚ ਚੰਨ ਚੜ੍ਹਿਆ। ਵਧਾਈਆਂ ਬਾਬਾ ਤੈਨੂੰ ਵਧਾਈਆਂ ਜੀ। ਵਧਾਈਆਂ ਗੁਰਪੁਰਬ ਦੀਆਂ ਵਧਾਈਆਂ ਜੀ।